ਦੋਸਤੋ, ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਗੁਰੂ ਨਾਨਕ ਪਾਰਕ ਗੁਰਦਾਸਪੁਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ ਮਸੀਹ ਭਾਈਚਾਰੇ ਦਾ ਵੱਡਾ ਇਕੱਠ ਜਿਹੜਾ ਆ ਉਹ ਹੋ ਰਿਹਾ ਆ। ਅ, ਮੁੱਦਾ ਇਹ ਆ ਕਿ ਬਹੁਤ ਸਾਰੇ ਧਰਮ ਗੁਰੂਆਂ ਦੇ ਜਿਹੜੇ ਨੇ ਗੁਰਦਾਸਪੁਰ ਸ਼ਹਿਰ ਦੇ ਵਿੱਚ, ਈਵਨ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਧਰਮ ਗੁਰੂਆਂ ਦੇ ਜਿਹੜੇ ਆ ਉਹ ਚੌਂਕ ਸਥਾਪਿਤ ਨੇ। ਅ, ਪਿਛਲੇ ਦਿਨਾਂ ਦੇ ਵਿੱਚ ਇੱਕ ਮੱਛੀ ਮਾਰਕੀਟ ਦੇ ਵਿੱਚ ਜਿਹੜਾ ਆ ਇੱਕ ਅ, ਮਸੀਹੀ ਸਲੀਬ ਲਗਾ ਕੇ ਚੌਂਕ ਨੂੰ ਜਿਹੜਾ ਆ ਉਹ ਮਸੀਹੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਨੌਜਵਾਨ ਵੱਲੋਂ। ਉਸ ਤੋਂ ਬਾਅਦ ਜਿਹੜਾ ਆ ਮਸੀਹ ਭਾਈਚਾਰੇ ਦੇ ਧਿਆਨ ਦੇ ਵਿੱਚ ਆਇਆ ਕਿ ਇਹ ਬਹੁਤ ਵਧੀਆ ਕੀਤਾ ਉਸ ਨੌਜਵਾਨ ਨੇ ਕਿ ਸਾਡੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਡੇ ਵੀ ਇੱਕ ਅ, ਧਰਮ ਗੁਰੂ ਦਾ ਜਿਹੜਾ ਆ ਚੌਂਕ ਹੋਣਾ ਚਾਹੀਦਾ। ਉਸੇ ਪਰਪਸ ਨੂੰ ਲੈ ਕੇ ਅੱਜ ਬਹੁਤ ਸਾਰੇ ਮਸੀਹੀ ਸੰਗਠਨ, ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਇੱਥੇ ਇਕੱਤਰ ਹੋ ਰਹੀਆਂ ਨੇ। ਉਹਨਾਂ ਦਾ ਕਹਿਣਾ ਇਹ ਆ ਕਿ ਅੱਜ ਜਿਹੜਾ ਆ ਡੀਸੀ ਸਾਹਿਬ ਨੂੰ ਮਿਲ ਕੇ ਪੰਜਾਬ ਸਰਕਾਰ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਜਾਏਗਾ ਤਾਂ ਕਿ ਮਸੀਹ ਭਾਈਚਾਰੇ ਦੇ ਧਰਮ ਗੁਰੂ ਯਿਸੂ ਮਸੀਹ, ਈਸਾ ਮਸੀਹ ਦੇ ਨਾਂ ਦੇ ਉੱਤੇ ਵੀ ਇੱਕ ਨਿਸ਼ਾਨੀ ਦੇ ਤੌਰ ਤੇ ਗੁਰਦਾਸਪੁਰ ਨੂੰ ਚੌਂਕ ਮਿਲ ਸਕੇ। ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਓ ਚੱਲਦੇ ਹਾਂ। ਦੋਸਤੋ, ਅੱਜ ਅਸੀਂ ਅ, ਪਹੁੰਚੇ ਹਾਂ ਗੁਰੂ ਨਾਨਕ ਪਾਰਕ ਦੇ ਵਿੱਚ ਗੁਰਦਾਸਪੁਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਕ੍ਰਿਸਚਨ ਭਾਈਚਾਰਾ ਅ, ਇਕੱਤਰ ਹੋ ਰਿਹਾ ਆ। ਉਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕੀ ਗੱਲਬਾਤ ਹੈ, ਉਹ ਸਾਰੀ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਇਸ ਟਾਈਮ ਕ੍ਰਿਸਚਨ ਅ, ਦੇ ਵਿੱਚੋਂ ਜਿਹੜੇ ਸਾਡੇ ਨਾਲ ਬਹੁਤ ਸਾਰੇ ਪ੍ਰਧਾਨ ਤੇ ਬਹੁਤ ਸਾਰੇ ਸਾਡੇ ਨਾਲ ਪਾਸਟਰ ਸਾਹਿਬਾਨ ਜੁੜੇ ਨੇ। ਅੱਜ ਦਾ ਮੁੱਦਾ ਕੀ, ਉੱਤੇ ਵੀ ਗੱਲਬਾਤ ਕਰ ਲੈਂਦੇ ਆ ਤੇ ਪਹਿਲਾਂ ਅਸੀਂ ਚੱਲਦੇ ਆ ਸਾਡੇ ਪੁਰੇਵਾਲ ਸਾਹਿਬ ਅ, ਦੇ ਨਾਲ ਗੱਲਬਾਤ ਕਰਨੇ ਆ ਕਿ ਅੱਜ ਦਾ ਕੀ ਮੁੱਦਾ ਹੈ ਤੇ ਇੱਥੇ ਇਕੱਠੇ ਹੋਣ ਦਾ ਕੀ ਪਰਪਸ ਆ। ਪੁਰੇਵਾਲ ਸਾਹਿਬ ਜੀ, ਅੱਜ ਇੱਥੇ ਸਾਡੇ ਸਾਰੀ ਕਮਿਊਨਿਟੀ ਜਿਹੜੀ ਹੈ ਇਕੱਠੀ ਹੋ ਰਹੀ ਹੈ, ਕਿਸ ਮੁੱਦੇ ਤੇ ਹੋ ਰਹੀ ਹੈ ਤੇ ਕੀ ਗੱਲਬਾਤ ਆ?
ਅ, ਸਭ ਤੋਂ ਪਹਿਲਾਂ ਅਸੀਂ ਆਪ ਸਭ ਨੂੰ ਬੜੇ ਪਿਆਰ ਦੇ ਨਾਲ ਭਰੀ ਜੈ ਮਸੀਹ ਦੀ ਕਹਿੰਦੇ ਹਾਂ ਔਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਧੰਨਵਾਦ ਕਰਦੇ ਹਾਂ, ਜਿਸ ਪ੍ਰਭੂ ਨੇ ਸਾਨੂੰ ਇੱਕ ਨਵਾਂ ਦਿਨ ਦਿਖਾਇਆ ਹੈ। ਔਰ ਅੱਜ ਦਾ ਸਾਡੇ ਇਕੱਠੇ ਹੋਣ ਦਾ ਮੁੱਖ ਮਕਸਦ ਹੈ ਕਿ ਗੁਰਦਾਸਪੁਰ ਦੇ ਵਿੱਚ ਮਸੀਹ ਭਾਈਚਾਰੇ ਦੇ ਨਾਲ ਸੰਬੰਧਿਤ ਇੱਕ ਚੌਂਕ ਬਣਾਇਆ ਜਾਣ ਵਾਸਤੇ। ਜਿਵੇਂ ਅਸੀਂ ਜਾਣਦੇ ਹਾਂ ਕਿ ਬੀਤੇ ਦੋ ਤਿੰਨ ਦਿਨ ਤੋਂ ਅ, ਕਾਲਜ ਚੌਂਕ ਦੇ ਵਿੱਚ ਜੋ ਇੱਕ ਸਲੀਬ ਰੱਖੀ ਗਈ ਸੀ, ਜਿਸ ਦੀ ਕਿ ਈਸਾਈ ਭਾਈਚਾਰੇ ਦੇ ਵੱਲੋਂ ਸ਼ੁਰੂਆਤ ਕਰ ਦਿੱਤੀ ਹੈ। ਹੁਣ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ, ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣਾ ਹੈ ਕਿ ਸਾਡੀ ਮੰਗ ਹੈ ਕਿ ਜਿਵੇਂ ਹਰ ਭਾਈਚਾਰੇ ਨੂੰ ਹਰ ਧਰਮ ਦੇ ਸਤਿਕਾਰ ਦਿੱਤਾ ਗਿਆ ਹੈ, ਅਸੀਂ ਵੀ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਔਰ ਸਾਡੀ ਵੀ ਮੰਗ ਹੈ ਕਿ ਜਿਵੇਂ ਹਰ ਗੁਰਦਾਸਪੁਰ ਦੇ ਵਿੱਚ ਹਰ ਚੌਂਕ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਸਤਿਕਾਰ ਦੇਣ ਦੇ ਅ, ਨਾਲ ਉਹ ਚੌਂਕ ਬਣਾਏ ਗਏ ਨੇ, ਈਸਾਈ ਭਾਈਚਾਰੇ ਨੂੰ ਵੀ ਮਾਣ ਦਿੱਤਾ ਜਾਏ ਤੇ ਉਹਨਾਂ ਦੇ ਨਾਮ ਦਾ ਇੱਕ ਚੌਂਕ ਬਣਾਇਆ ਜਾਏ ਕਿ ਅਸੀਂ ਮਿਲ ਜੁਲ ਕੇ ਸਾਰੇ ਧਰਮਾਂ ਦਾ ਸਤਿਕਾਰ ਕਰ ਸਕੀਏ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇ ਸਕੀਏ।
ਅ, ਪੁਰੇਵਾਲ ਸਾਹਿਬ, ਗੁਰਦਾਸਪੁਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਧਰਮ ਗੁਰੂਆਂ ਦੇ ਨਾਂ ਤੇ ਜਿਹੜੇ ਚੌਂਕ ਬਣੇ ਹੋਏ ਨੇ, ਉਸੇ ਪਰਪਸ ਨੂੰ ਲੈ ਕੇ ਤੁਸੀਂ ਹੋਏ ਕਿ ਤੁਹਾਡੇ ਵੀ ਧਰਮ ਗੁਰੂ ਦਾ ਇੱਕ ਚੌਂਕ ਜਿਹੜਾ ਆ ਹੋਣਾ ਚਾਹੀਦਾ ਆ। ਹੁਣ ਤੱਕ ਆਪਾਂ ਕਿਹੜੇ ਕਿਹੜੇ ਚੌਂਕ ਜਿਹੜੇ ਆ ਉਹ ਨਿਗਾਹ ਦੇ ਵਿੱਚ ਰੱਖੇ ਹੋਏ ਆ ਵੀ ਜਿਨ੍ਹਾਂ ਦੇ ਵਿੱਚ ਤੁਹਾਡੇ ਧਰਮ ਗੁਰੂ ਦਾ ਜਿਹੜਾ ਆ ਉਹ ਚੌਂਕ ਬਣ ਸਕੇ?
ਦੇਖੋ, ਇੱਕ ਤੇ ਜਿਵੇਂ ਅਸੀਂ ਦੱਸ ਚੁੱਕੇ ਹਾਂ ਕਿ ਕਾਲਜ ਚੌਂਕ ਹੈ, ਇੱਕ ਪੰਚਾਇਤ ਭਵਨ ਚੌਂਕ ਹੈ, ਇੱਕ ਰੇਲਵੇ ਫਾਟਕ ਮੰਡੀ ਗੁਰਦਾਸਪੁਰ ਦੇ ਵਿੱਚ ਉੱਥੇ ਚੌਂਕ ਹੈ, ਔਰ ਹੋਰ ਬਾਈਪਾਸ ਦੇ ਵਿੱਚ ਵੀ ਕਈ ਚੌਂਕ ਨੇ, ਜਿਵੇਂ ਕਿ ਅਸੀਂ ਦੇਖਦੇ ਹਾਂ ਕਾਨੂੰਨ ਚੌਂਕ ਦੇ ਸਾਈਡ ਦੇ ਉੱਤੇ ਚਲੇ ਜਾਈਏ ਜਾਂ ਸ਼੍ਰੀ ਹਰਗੋਬਿੰਦਪੁਰ ਚੌਂਕ ਬਾਈਪਾਸ ਚੌਂਕ ਹੈ, ਪੰਡੋਰੀ ਰੋਡ ਦੇ ਉੱਤੇ ਚੌਂਕ ਹੈ। ਇਹਨਾਂ ਚੌਂਕਾਂ ਦੇ ਵਿੱਚ ਕਿਤੇ ਵੀ ਇੱਕ ਜਗ੍ਹਾ ਹੈ ਉਹਦੇ ਵਿੱਚ ਸਾਡਾ ਚੌਂਕ ਬਣਾਇਆ ਜਾਏ, ਇਹ ਸਾਡੀ ਪ੍ਰਸ਼ਾਸਨ ਕੋਲੋਂ, ਪੰਜਾਬ ਸਰਕਾਰ ਦੇ ਕੋਲੋਂ ਮੰਗ ਹੈ।
ਕਿਸੇ ਸਾਡੇ ਵੀਰ ਨੇ ਇੱਕ ਚੌਂਕ ਨੂੰ ਇੱਕ ਰੂਪ ਦੇਣ ਦੇ ਲਈ ਜਿਹੜਾ ਆ ਨਵਦੀਪ ਸਿੰਘ ਗੇਟ ਦੇ ਸਾਹਮਣੇ ਸਲੀਬ ਰੱਖ ਕੇ ਚੌਂਕ ਨੂੰ ਇੱਕ ਇਸ਼ਾਰਾ ਦਿੱਤਾ, ਉਸੇ ਇਸ਼ਾਰੇ ਨੂੰ ਸਮਝਦੇ ਹੋਏ ਅੱਜ ਜਿਹੜੇ ਆ ਸਾਡੇ ਸਾਰੀ ਕਮਿਊਨਿਟੀ ਜਿਹੜੀ ਉਹ ਇਕੱਠੀ ਹੋ ਰਹੀ ਹੈ, ਕਿਵੇਂ ਵੇਖਦੇ ਹੋ ਉਹ ਚੀਜ਼ ਨੂੰ?
ਦੇਖੋ ਜੀ, ਜਿਹੜੇ ਵੀ ਉਹ ਨੌਜਵਾਨਾਂ ਨੇ ਕੀਤਾ ਹੈ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਪਣੇ ਦਿਲ ਦੀ ਆਵਾਜ਼ ਜਿਹੜੀ ਹੈ ਉਹ ਦੱਸ ਦਿੱਤੀ ਹੈ ਕਿ ਸਾਨੂੰ ਇਸ ਦੀ ਲੋੜ ਹੈ। ਅਸੀਂ ਉਹਨਾਂ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਕਿ ਜਿਹੜਾ ਉਹ ਜੋ ਉਹਨਾਂ ਨੇ ਇਹ ਕਦਮ ਚੁੱਕਿਆ ਹੈ।
ਹੂੰ ਸਾਡੀ ਕਮਿਊਨਿਟੀ ਬਹੁਤ ਸਾਰੇ ਕੰਮ ਕਰਦੇ ਆ, ਇਸ ਤੋਂ ਪਹਿਲਾਂ ਆਪਣੇ ਧਿਆਨ ਦੇ ਵਿੱਚ ਇਹ ਚੀਜ਼ ਕਿਉਂ ਨਹੀਂ ਆਈ?
ਦੇਖੋ, ਜਦੋਂ ਅਸੀਂ ਪਿਛਲੇ ਸਮੇਂ ਤੋਂ ਵੀ ਮੰਗ ਕਰਦੇ ਆ ਰਹੇ ਹਾਂ ਕਿ ਸਾਡੀ ਕੀਤੀ ਜਾਏ, ਪਰ ਸਾਡੀ ਮੰਗ ਨੂੰ ਅਣਗੌਲਿਆ ਕੀਤਾ ਜਾ ਰਿਹਾ ਸੀ, ਕੋਈ ਵੀ ਉਹਨੂੰ ਪਹਿਲ ਦੇਣ ਦੇ ਵਿੱਚ ਨਹੀਂ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਇਹ ਦੇਖਦੇ ਆ ਰਹੇ ਹਾਂ ਕਿ ਈਸਾਈਆਂ ਦੀਆਂ ਵੋਟਾਂ ਲੈਣ ਵਾਸਤੇ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਪਹੁੰਚਦੀਆਂ ਨੇ, ਪਰ ਜਦੋਂ ਅਸੀਂ ਕੋਈ ਮੰਗ ਆਪਣੀ ਅਸੀਂ ਮੰਗ ਰੱਖ ਦਿੰਦੇ ਹਾਂ ਉਦੋਂ ਸਾਨੂੰ ਅਣਗੌਲਿਆ ਕੀਤਾ ਜਾਂਦਾ ਹੈ।
ਹੂੰ ਤੇ ਅੱਜ ਤੁਸੀਂ ਇੱਥੇ ਇਕੱਠੇ ਹੋ ਰਹੇ ਹੋ ਗੁਰੂ ਨਾਨਕ ਪਾਰਕ ਦੇ ਵਿੱਚ, ਅੱਜ ਮੇਨ ਪਰਪਸ ਕੀ ਹੈ? ਕੋਈ ਮੰਗ ਪੱਤਰ ਦੇਣ ਜਾ ਰਹੇ ਹੋ ਜਾਂ ਵੈਸੇ ਹੀ ਕੋਈ ਕਮਿਊਨਿਟੀ ਨੂੰ ਇਕੱਠਿਆਂ ਕਰਕੇ ਤੇ ਮੈਸੇਜ ਛੱਡਣਾ ਜਾ ਰਹੇ ਹੋ?
ਦੇਖੋ, ਕਮਿਊਨਿਟੀ ਵੀ ਇਕੱਠੀ ਹੋਏਗੀ ਔਰ ਅਸੀਂ ਮਿਲ ਕੇ ਮਾਨਯੋਗ ਗੁਰਦਾਸਪੁਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿਆਂਗੇ ਔਰ ਉਹਦਾ ਮੁੱਖ ਮੁੱਦਾ ਇਹੋ ਹੀ ਹੋਏਗਾ ਕਿ ਸਾਡੀ ਇਸ ਮੰਗ ਨੂੰ ਪੂਰਿਆਂ ਕੀਤਾ ਜਾਏ। ਅਗਰ ਪ੍ਰਸ਼ਾਸਨ ਸਾਡੀ ਮੰਗ ਨੂੰ ਪੂਰਿਆਂ ਕਰਦਾ ਹੈ ਤੇ ਠੀਕ ਹੈ, ਜਲਦੀ ਜਲਦੀ ਸਾਨੂੰ ਉਹਦਾ ਉੱਤਰ ਮਿਲਣਾ ਚਾਹੀਦਾ ਹੈ, ਨਹੀਂ ਤੇ ਫਿਰ ਅਸੀਂ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ।
ਪ੍ਰਧਾਨ ਜੀ, ਅੱਜ ਕਮਿਊਨਿਟੀ ਇਕੱਠੀ ਹੋ ਰਹੀ ਹੈ ਗੁਰੂ ਨਾਨਕ ਪਾਰਕ ਦੇ ਵਿੱਚ, ਮੁੱਦਾ ਜਿਵੇਂ ਪਹਿਲੇ ਪੁਰੇਵਾਲ ਸਾਹਿਬ ਦੱਸ ਚੁੱਕੇ ਨੇ ਕਿ ਚੌਂਕ ਦਾ ਆ ਹੁਣ ਤੱਕ ਕਿਹੜੀਆਂ ਕਿਹੜੀਆਂ ਕਮਿਊਨਿਟੀਜ਼ ਦੇ ਵਿੱਚ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਕਿੰਨੇ ਕੁ ਲੋਕਾਂ ਨੂੰ ਮੈਸੇਜ ਲਾ ਚੁੱਕੇ ਹੋ ਇੱਥੇ ਇਕੱਤਰ ਹੋਣ ਵਾਸਤੇ?
ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਮਸੀਹ ਦੀ ਆਖਦਾ। ਮੇਰਾ ਨਾਮ ਕੁਲਦੀਪ ਸਿੰਘ ਤੁੰਗ, ਮੈਂ ਲੀਗਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪੰਜਾਬ ਇੰਚਾਰਜ ਹਾਂ। ਸੋ ਸਾਰਿਆਂ ਨੂੰ ਅਸੀਂ ਮੈਸੇਜ ਆਪਣੇ ਤੌਰ ਤੇ ਹਰ ਇੱਕ ਜਥੇਬੰਦੀ ਨੂੰ, ਹਰ ਇੱਕ ਚਰਚ ਦੇ ਪਾਸਟਰ ਸਾਹਿਬਾਨ ਨੂੰ, ਜਿਵੇਂ ਕਿ ਡੀਸੀ ਸਾਹਿਬ, ਮੁਕਤੀ ਫੌਜ, ਫਾਦਰ ਸਾਹਿਬਾਨ, ਜਿੰਨੇ ਵੀ ਸਾਡੇ ਧਾਰਮਿਕ ਜਥੇਬੰਦੀਆਂ ਨੇ, ਸਾਰਿਆਂ ਨੂੰ ਮੈਸੇਜ ਅਸੀਂ ਦੋ ਦਿਨ ਤੋਂ ਲਾ ਰਹੇ ਹਾਂ ਕਿ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਮੰਗ ਪੱਤਰ ਨੂੰ, ਜੋ ਕਿ ਪੁਰੇਵਾਲ ਸਾਹਿਬ ਦੱਸ ਚੁੱਕੇ ਨੇ ਸਾਡੇ ਪ੍ਰਧਾਨ ਸਾਹਿਬ, ਕਿ ਜਿਹੜਾ ਅੱਜ ਦਾ ਮੰਗ ਪੱਤਰ ਜੋ ਮੁੱਖ ਉਦੇਸ਼ ਕੀ ਹੈ, ਉਹ ਸਾਡੀ ਇੱਕ ਚੌਂਕ ਦੀ ਮੰਗ ਹੈ। ਸਾਡਾ ਮਸੀਹ ਚੌਂਕ ਜੋ ਕਿ ਏਡਾ ਵੱਡਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਣ ਤੇ ਇੰਨੀ ਕ੍ਰਿਸਚਨ ਕਮਿਊਨਿਟੀ ਹੋਣ ਦੇ ਬਾਵਜੂਦ ਵੀ ਸਾਨੂੰ ਅਜੇ ਤੱਕ ਸਾਡੀ ਮੰਗ ਪੂਰੀ ਨਹੀਂ ਕੀਤੀ ਗਈ। ਇਹ ਮੰਗ ਬੜੇ ਸਮੇਂ ਤੋਂ, ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਸੋ ਪਿਛਲੇ ਦਿਨੀ ਸਾਡੇ ਇੱਕ ਵੀਰ ਭਰਾ ਨੇ ਉਸ ਚੌਂਕ ਨੂੰ, ਜਿਹੜਾ ਕਿ ਚੌਂਕ ਸਾਡੇ ਮੱਛੀ ਮਾਰਕੀਟ ਚੌਂਕ ਹੀ ਬੋਲਿਆ ਜਾਂਦਾ ਹੈ, ਉਸ ਚੌਂਕ ਨੂੰ ਉੱਥੇ ਸਲੀਬ ਦਾ ਨਿਸ਼ਾਨ ਲਾ ਕੇ ਉਹਦੀ ਮੰਗ ਰੱਖਣੀ ਚਾਹੀਦੀ ਹੈ। ਸੋ ਅਸੀਂ ਲੀਗਲ ਪ੍ਰੋਸੈਸ ਦੇ ਨਾਲ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਉਹ ਸਾਡੀ ਮੰਗ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਏ, ਤਾਂ ਜੋ ਮਸੀਹ ਸਮਾਜ ਇਸ ਚੌਂਕ ਤੋਂ ਖੁਸ਼ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਲੋਕਾਂ ਦੇ ਨਾਲ, ਜਥੇਬੰਦੀਆਂ ਨਾਲ ਰਲ ਕੇ ਆਪਣੇ ਮਸੀਹ ਕੌਮ ਨੂੰ ਜਗਾ ਸਕਣ।
ਪ੍ਰਧਾਨ ਜੀ, ਜਿਵੇਂ ਕਿ ਸਲੀਬ ਦਾ ਰੱਖ ਦੇਣਾ, ਚੌਂਕ ਨੂੰ ਇੱਕ ਇਸ਼ਾਰਾ ਦਿੱਤਾ ਗਿਆ, ਪਰ ਉਹ ਇੱਕਦਮ ਇਸ ਤਰ੍ਹਾਂ ਸਲੀਬ ਰੱਖਣਾ ਗੈਰ ਕਾਨੂੰਨੀ ਵੀ ਲੱਗਦਾ ਆ, ਉੱਥੋਂ ਚੁੱਕ ਵੀ ਦਿੱਤਾ ਗਿਆ, ਉਸ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਇੱਕ ਨਾ ਨੌਜਵਾਨਾਂ ਦੇ ਖੂਨ ਦੇ ਵਿੱਚ ਜਜ਼ਬੇ ਦੀ ਗੱਲ ਕਹਿ ਸਕਦੇ ਕਿ ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ ਕਿ ਸਾਨੂੰ ਇੱਕ ਚੌਂਕ ਹੋਣਾ ਚਾਹੀਦਾ। ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸਰਕਾਰਾਂ ਵੀ ਆਈਆਂ, ਅਣਗੌਲਿਆਂ ਕੀਤਾ ਜਾ ਰਿਹਾ ਕ੍ਰਿਸਚੀਅਨ ਕਮਿਊਨਿਟੀ ਨੂੰ। ਸੋ ਕਿਸੇ ਨਾ ਕਿਸੇ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਸਾਨੂੰ ਚੌਂਕ ਕਿਉਂ ਨਹੀਂ ਦਿੱਤਾ ਜਾ ਰਿਹਾ। ਉਹਨੇ ਇੱਕ ਸ਼ੁਰੂਆਤ ਕਰਨ ਦੀ ਅੱਛੀ ਸੋਚ ਨੂੰ ਲੈ ਕੇ ਸ਼ੁਰੂਆਤ ਕੀਤੀ ਕਿ ਹੋ ਸਕਦਾ ਕਿ ਮੇਰੀ ਸ਼ੁਰੂਆਤ ਦੇ ਨਾਲ ਇਹ ਲੋਕ ਜਾਗ ਜਾਣ। ਸੋ ਵਾਕਿਆ ਇਸੇ ਤਰ੍ਹਾਂ ਹੋਇਆ, ਉਸ ਸਲੀਬ ਦਾ ਨਿਸ਼ਾਨ ਰੱਖਣ ਦੇ ਨਾਲ ਲੋਕ ਇੱਕਦਮ ਹੀ ਮਤਲਬ ਜਿਵੇਂ ਕਿ ਸੌਂ ਕੇ ਬੰਦਾ ਉੱਠਦਾ, ਜਾਗ ਚੁੱਕੇ ਨੇ ਕਿ ਵਾਕਿਆ ਸਾਨੂੰ ਇਹ ਚੌਂਕ ਚਾਹੀਦਾ ਆ। ਇਸ ਚੌਂਕ ਦੀ ਮੰਗ ਨੂੰ ਲੈ ਕੇ ਕਾਫੀ ਲੋਕਾਂ ਦੇ ਮਨ ਵਿੱਚ ਭਾਰੀ ਰੋਸ ਵੀ ਆ ਕਿ ਸਾਨੂੰ ਚੌਂਕ ਜਿਹੜਾ ਮਿਲਣਾ ਚਾਹੀਦਾ। ਇਸ ਚੌਂਕ ਦੇ ਮੁੱਦੇ ਨੂੰ ਲੈ ਕੇ ਅੱਜ ਅਸੀਂ ਗੁਰੂ ਨਾਨਕ ਪਾਰਕ ਗੁਰਦਾਸਪੁਰ ਵਿਖੇ ਵੱਡੇ ਲੈਵਲ ਤੇ ਇਕੱਠ ਕਰਨ ਜਾ ਰਹੇ ਹਾਂ। ਉਸ ਇਕੱਠ ਦੇ ਵਿੱਚ ਇਹ ਮੰਗ ਨੂੰ ਰੱਖਿਆ ਗਿਆ ਵਾ, ਉਹ ਰੱਖਾਂਗੇ ਵੀ ਸਾਨੂੰ ਡੀਸੀ ਸਾਹਿਬ ਜੀ ਜਲਦੀ ਤੋਂ ਜਲਦੀ ਇਸ ਮੰਗ ਪੱਤਰ ਨੂੰ ਸਾਡੇ ਮਾਨਯੋਗ ਜੋ ਮੁੱਖ ਮੰਤਰੀ ਸਾਹਿਬ ਨੇ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਭੇਜਣ। ਉਹਨਾਂ ਦਾ ਜਵਾਬ ਵੀ ਸਾਨੂੰ ਤਕਰੀਬਨ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਸਾਨੂੰ ਉਹਦਾ ਜਵਾਬ ਵੀ ਚਾਹੀਦਾ ਹੈ ਕਿ ਸਾਨੂੰ ਚੌਂਕ ਦਾ ਜਵਾਬ ਚਾਹੀਦਾ ਵੀ ਇਹ ਸਾਡਾ ਚੌਂਕ ਕਦੋਂ ਸ਼ੁਰੂ ਕਰਵਾ ਰਹੇ, ਇਸ ਚੌਂਕ ਨੂੰ ਕਦੋਂ ਬਣਾ ਕੇ ਦੇਣਗੇ। ਅਗਰ ਇਹ ਮੰਗਾਂ ਨੂੰ ਨਹੀਂ ਮੰਨਦੇ, ਅਸੀਂ ਇੱਕ ਮਹੀਨੇ ਤੋਂ ਬਾਅਦ ਫਿਰ ਆਪਣਾ ਜੋ ਵੀ ਸਾਡਾ ਮਤਲਬ ਕਿ ਬਣਦਾ ਵਾ ਹੱਕ ਨੇ, ਜੋ ਵੀ ਸੰਵਿਧਾਨ ਦੇ ਮੁਤਾਬਕ ਅਸੀਂ ਸੜਕਾਂ ਤੇ ਵੀ ਉਤਰਾਂਗੇ, ਰੋਸ ਪ੍ਰਦਰਸ਼ਨ ਵੀ ਕਰਾਂਗੇ, ਉਸ ਚੌਂਕ ਦੇ ਵਿੱਚ ਅਸੀਂ ਧਰਨਾ ਵੀ ਲਾਵਾਂਗੇ। ਅਸੀਂ ਚੌਂਕ ਨੂੰ ਫਿਰ ਅਸੀਂ ਬਰਕਰਾਰ ਰੱਖਾਂਗੇ ਜਿੱਥੇ ਕਿ ਸਲੀਬ ਦਾ ਨਿਸ਼ਾਨ ਦਿੱਤਾ ਗਿਆ ਸੀ।
ਪ੍ਰਧਾਨ ਜੀ, ਸਲੀਬ ਦਾ ਨਿਸ਼ਾਨ ਦਿੱਤਾ ਗਿਆ ਇੱਕ ਨੌਜਵਾਨ ਵੱਲੋਂ ਉਸ ਤੋਂ ਬਾਅਦ ਆ ਜਿਹੜੀ ਇਹ ਕਮਿਊਨਿਟੀ ਸਾਡੀ ਜਿਹੜੀ ਕੌਮ ਆ ਉਹਨੂੰ ਉਸ ਚੀਜ਼ ਨੇ ਜਗਾਇਆ ਉਸ ਬੱਚੇ ਨੂੰ ਥਾਪੜਾ ਦੇਣਾ ਵੀ ਬਣਦਾ ਆ।
ਜੀ, ਜੀ,
ਕੀ ਤੁਸੀਂ ਉਹਨੂੰ ਮਿਲ ਚੁੱਕੇ ਹੋ ਜਾਂ ਮਿਲਣਾ ਹਾਲੇ?
ਨਹੀਂ ਜੀ, ਉਸ ਬੱਚੇ ਨੂੰ ਸਾਨੂੰ ਅਜੇ ਉਹਦਾ ਚਿਹਰਾ ਨਹੀਂ ਸਾਹਮਣੇ ਆਇਆ, ਲੇਕਿਨ ਇਸ ਮੰਗ ਪੱਤਰ ਤੋਂ ਬਾਅਦ ਅਸੀਂ ਜ਼ਰੂਰ ਉਹਨਾਂ ਨੂੰ ਮਿਲਣਾ ਚਾਹਾਂਗੇ। ਉਹ ਆਪਣਾ ਮਾਨ ਸਨਮਾਨ ਵੀ ਕਰਾਂਗੇ ਵੀ ਇਸ ਸਾਡੀ ਕੌਮ ਨੂੰ ਜਗਾਇਆ ਵਾ, ਸਾਨੂੰ ਇੱਕ ਮਤਲਬ ਕਿ ਮਨ ਦੇ ਵਿੱਚ ਇੱਕ ਜਜ਼ਬਾ ਜਗਾਇਆ, ਸਾਰੀ ਕੌਮ ਨੂੰ ਇਕੱਠਿਆਂ ਹੁੰਦਾ ਇੱਕ ਮੰਚ ਦੇ ਉੱਤੇ ਉਹਨੇ ਮੈਸੇਜ ਦਿੱਤਾ ਹੈ ਕਿ ਤੁਸੀਂ ਇੱਕ ਮੰਚ ਤੇ ਇਕੱਠਿਆਂ ਹੋ ਕੇ ਇਸ ਮੈਸੇਜ ਨੂੰ ਹਰ ਇੱਕ ਦੇ ਤੱਕ ਪਹੁੰਚਾਓ। ਕਿਉਂਕਿ ਵੇਖੋ, ਹਰ ਇੱਕ ਨੂੰ ਇਹ ਵੀ ਪਤਾ ਹੈ ਕਿ ਜਿੰਨਾ ਚਿਰ ਅਸੀਂ ਮੰਗ ਮੰਗਾਂਗੇ ਨਾ, ਸਾਨੂੰ ਸਰਕਾਰਾਂ ਮੰਗ ਪੂਰੀ ਨਹੀਂ ਕਰਦੀਆਂ।
ਹੂੰ
ਸੋ ਜਿਵੇਂ ਕਿ ਸਿਆਣੇ ਕਹਿੰਦੇ ਕਿ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ।
ਹੂੰ
ਸੋ ਅਸੀਂ ਲੀਗਲ ਪ੍ਰੋਸੈਸ ਦੇ ਨਾਲ ਹੀ ਆਪਣੇ ਚੌਂਕ ਨੂੰ ਜੋ ਮੰਗ ਰੱਖੀ ਹੈ ਪੂਰਿਆਂ ਕਰਾਂਗੇ।
ਹੂੰ
ਸੋ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਸਾਡਾ ਚੌਂਕ ਹੈ ਜੋ ਜਲਦ ਤੋਂ ਜਲਦ ਬਣਾ ਕੇ ਦਿੱਤਾ ਜਾਏ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਬਹੁਤ ਪਾਸਟਰ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਮਸੀਹ ਭੈਣ ਭਰਾਵਾਂ ਨੂੰ, ਸਾਰੀ ਕੌਮ ਨੂੰ ਜੈ ਮਸੀਹ ਦੀ। ਔਰ ਅ, ਮੈਂ ਔਰ ਅਸੀਂ ਸਾਰੇ ਮਿਲ ਕੇ ਖਾਸ ਕਰਕੇ ਉਸ ਨੌਜਵਾਨ ਨੂੰ ਦੀ ਸਲਾਹਨਾ ਕਰਦੇ ਹਾਂ ਕਿ ਜਿਸ ਨੇ ਇਹ ਇੱਕ ਕਦਮ ਉਠਾਇਆ ਵਾ ਤੇ ਸਾਰੀ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਗੁਰਦਾਸਪੁਰ ਐਸੋਸੀਏਸ਼ਨ ਔਰ ਤਮਾਮ ਮਸੀਹ ਜਥੇਬੰਦੀਆਂ ਜਿਹੜੀਆਂ ਨੇ ਗੁਰੂ ਨਾਨਕ ਪਾਰਕ ਵਿੱਚ ਇਕੱਠੀਆਂ ਹੋਈਆਂ ਨੇ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏ ਤੇ ਆਉਣ ਵਾਲੇ ਦਿਨਾਂ 'ਚ ਗੁਰਦਾਸਪੁਰ ਦੇ ਵਿੱਚ ਮਸੀਹ ਕੌਮ ਦੇ ਲਈ ਇੱਕ ਅੱਛਾ ਚੌਂਕ ਜਿਹੜਾ ਹੈ ਉਹ ਬਣਾਇਆ ਜਾ ਸਕੇ।
ਅ, ਕਿਵੇਂ ਦੇਖਦੇ ਹੋ ਵੀ ਅ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਸਾਰੇ ਧਰਮ ਗੁਰੂਆਂ ਦੇ ਜਿਹੜੇ ਨੇ ਚੌਂਕ ਵੱਖ-ਵੱਖ ਥਾਵਾਂ ਤੇ ਸਥਾਪਿਤ ਨੇ, ਈਵਨ ਕਿ ਇਕੱਲੇ ਗੁਰਦਾਸਪੁਰ 'ਚ ਨਹੀਂ, ਸਾਰੇ ਸ਼ਹਿਰਾਂ 'ਚ, ਪਰ ਸਾਡੀ ਕਮਿਊਨਿਟੀ ਦਾ ਚੌਂਕ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਤੇ ਅੱਜ ਪਹਿਲੀ ਵਾਰ ਗੁਰਦਾਸਪੁਰ ਦੇ ਵਿੱਚ ਜਿਹੜੀ ਇਹ- ਇਹ ਮੰਗ ਉੱਠੀ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਇੱਕ ਜਿਹੜਾ ਆ ਚੌਂਕ ਹੋਣਾ ਚਾਹੀਦਾ, ਕੀ ਕਹਿਣਾ ਚਾਹੋਗੇ?
ਜਿਵੇਂ ਕਿ ਮੇਰੇ ਤੋਂ ਪਹਿਲਾਂ ਵੀ ਅ, ਪ੍ਰਧਾਨ ਪੂਰੇਵਾਲ ਸਾਹਿਬ ਔਰ ਪ੍ਰਧਾਨ ਕੁਲਦੀਪ ਜੀ ਬੋਲ ਚੁੱਕੇ ਨੇ ਕਿ ਸਰਕਾਰਾਂ ਜਿਹੜੀਆਂ ਨੇ ਸਾਡੇ ਕੋਲੋਂ ਵੋਟਾਂ ਲੈਣ ਦੇ ਲਈ ਤਾਂ ਆ ਜਾਂਦੀਆਂ ਨੇ, ਪਾਰਟੀਆਂ ਵੋਟਾਂ ਲੈਣ ਲਈ ਆ ਜਾਂਦੀਆਂ ਨੇ, ਪਰ ਜਦੋਂ ਕਿਤੇ ਇਸ ਤਰ੍ਹਾਂ ਧਰਮ ਦੀ ਗੱਲ ਹੁੰਦੀ ਆ ਤੇ ਸਾਰੇ ਆਪੋ ਆਪਣੇ ਹੀ ਕੀ ਕਹਿੰਦੇ ਹੁੰਦੇ ਘਰ ਨੂੰ ਸਿਆਣੇ ਹੁੰਦੇ ਆ ਤੇ ਕ੍ਰਿਸਚੀਅਨ ਕਮਿਊਨਿਟੀ ਨੂੰ ਜਿਹੜਾ ਵਾ ਉਹ ਬੜਾ ਬੇਗੌਰਾ ਕੀਤਾ ਜਾਂਦਾ, ਉਹਦੇ ਤੇ ਗੌਰ ਨਹੀਂ ਕੀਤੀ ਜਾਂਦੀ। ਇਸ ਲਈ ਬਾਰ-ਬਾਰ ਕ੍ਰਿਸਚੀਅਨ ਕਮਿਊਨਿਟੀ ਦਾ ਕੋਈ ਵੀ ਮੁੱਦਾ ਹੋਵੇ ਤੇ ਉਹਨਾਂ ਨੂੰ ਆਪ ਹੀ ਉੱਠਣਾ ਪੈਂਦਾ ਤੇ ਆਪਣੀ ਆਵਾਜ਼ ਜਿਹੜੀ ਆ ਬੁਲੰਦ ਕਰਨੀ ਪੈਂਦੀ ਹੈ। ਇਸ ਲਈ ਮੈਂ ਤਮਾਮ ਪਾਰਟੀਆਂ ਨੂੰ ਤੇ ਤਮਾਮ ਅ, ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਗੁਰਦਾਸਪੁਰ ਦੇ ਵਿੱਚ ਬਹੁਤ ਮ- ਗਿਣਤੀ ਦੇ ਨਾਲ ਕ੍ਰਿਸਚੀਅਨ ਕਮਿਊਨਿਟੀ ਪਾਈ ਜਾਂਦੀ ਹੈ ਤੇ ਇਸ ਵਾਸਤੇ ਕ੍ਰਿਸਚੀਅਨ ਕਮਿਊਨਿਟੀ ਨੂੰ ਕਿਸੇ ਵੀ ਅ, ਤਰੀਕੇ ਜਾਂ ਕਿਸੇ ਵੀ ਹਿੱਸੇ 'ਚ ਪਿੱਛੇ ਨਹੀਂ ਰੱਖਣਾ ਚਾਹੀਦਾ ਤੇ ਨਾ ਹੀ ਹੋਣਾ ਚਾਹੀਦਾ ਵਾ। ਕ੍ਰਿਸਚੀਅਨ ਕਮਿਊਨਿਟੀ ਦਾ ਬੜਾ ਯੋਗਦਾਨ ਹੈ ਤੇ ਉਹਨਾਂ ਦਾ ਅ, ਗੁਰਦਾਸਪੁਰ ਦੇ ਵਿੱਚ ਹਰ ਤਰ੍ਹਾਂ ਦਾ ਹੱਕ ਹੈ ਜਿਵੇਂ ਬਾਕੀ ਸਾਰੀਆਂ ਕੌਮਾਂ ਦਾ।
ਬਹੁਤ ਵਧੀਆ, thank.